Hello guys, welcome to my new vlog. ਸਵਾਗਤ ਕਰਦਾ ਆਪਣਾ ਵਲੌਗ ਦੇ ਵਿੱਚ। ਤੇ ਹੁਣ ਹੋ ਗਿਆ ਰੈਡੀ ਅਸੀਂ ਨਵੇਂ ਸ਼ੂਟ ਲਈ, ਕਿਉਂਕਿ ਨਵਾਂ ਸ਼ੂਟ ਹੋਣ ਲੱਗਾ ਅੱਜ।
ਮੇਰੇ ਤੇ ਇਹੋ ਹੀ ਆ ਦੋ ਖਤਰਨਾਕ ਤੇ ਦੋਵੇਂ ਭਰਾ ਠੱਗ ਬੜੇ।
ਅੱਜ ਡੈਡੀ ਵਿੱਚ ਆਊ, ਜਦੋਂ ਤੁਹਾਨੂੰ ਕੱਲ ਵਾਲੇ ਵਲੌਗ 'ਚ ਵੀ ਦੱਸਿਆ ਡੈਡੀ ਵਿੱਚ ਆਊਗਾ। ਬਸ ਰੈਡੀ ਆ, ਕਰੀਏ ਤਿਆਰੀ ਹੁਣ ਕੇ ਮਿਲਦੇ ਤੁਹਾਨੂੰ ਸ਼ਾਮਾਂ ਨੂੰ ਬਾਅਦ ਸ਼ੂਟ ਕੰਪਲੀਟ ਕਰਕੇ। ਠੀਕ ਹੈ, ਬਾਏ।
ਆਈ ਵੀਰ।
ਸੋ ਗਾਇਸ, ਜਿਵੇਂ ਤੁਹਾਨੂੰ ਅਸੀਂ ਸਵੇਰ ਦੱਸਿਆ ਸੀ ਅੱਜ ਹੀ ਸ਼ੂਟ, ਚੁੱਪ ਕਰੀਏ।
ਥੋੜੇ
ਸੋ ਗਾਇਸ, ਜਿਵੇਂ ਤੁਹਾਨੂੰ ਅਸੀਂ ਦੱਸਿਆ ਸੀ ਅੱਜ ਹੀ ਦਿਨੇ ਸ਼ੂਟ, ਤੇ ਬਾਕੀ ਘਰ ਦੇ ਸਾਰੇ ਤੇ ਸ਼ੂਟ ਹੋ ਗਏ ਆ ਸਾਡੇ, ਮਤਲਬ ਜਿਹੜੇ ਹੈਗੇ ਰੋਲ ਘਰ ਦੇ ਕਰ ਲਏ, ਘਰੇ ਜਿਹੜੇ ਕਰਨੇ ਸੀ। ਸਾਡਾ ਮਾੜਾ ਬਾਹਰ ਰੋਲ ਲੈਣ ਵਾਲਾ ਸ਼ੂਟ ਥੋੜੇ ਜਿਹੇ, ਤੇ ਉਹ ਲੈਣ ਆਏ ਆ, ਤੇ ਬੰਡਾਲੇ ਆਏ ਆ ਮਾੜਾ ਜਿਹਾ, ਤੇ ਉੱਥੇ ਸ਼ੂਟ ਲੈ ਕੇ ਹੁਣ ਜਾਂਦੇ ਆ ਘਰੇ। ਬਾਕੀ ਦਾ ਵਲੌਗ ਮੈਂ ਘਰ ਜਾ ਕੇ ਕੰਟੀਨਿਊ ਕਰੂੰ ਸ਼ਾਮਾਂ ਨੂੰ ਹੁਣ। ਚਲੋ ਠੀਕ, ਮਿਲਦੇ ਬਾਅਦ। ਸੋ ਗਾਇਸ, ਹੁਣ ਹੋ ਗਏ ਆ ਫ੍ਰੀ, ਮਤਲਬ ਵੀ ਸ਼ੂਟ ਹੋ ਗਿਆ ਕੰਪਲੀਟ। ਹੁਣ ਕੱਪੜੇ ਕੁੱਪੜੇ ਲਾਉਨੇ ਆ। ਤੇ ਹੁਸਨ ਬੈਠਾ ਆ, ਇੰਦਰ ਖਲੋਤਾ ਉਹ। ਜੱਸ ਓਏ, ਕਿੱਦਾਂ ਆਇਆ ਕੰਮ?
ਮੈਂ ਨਾ ਪੂਰਾ ਚਿੱਲ ਵਾਲਾ,
ਹਾਂ, ਤੇ ਸ਼ੇਰਾ ਚੱਲ ਗਿਆ ਵਾ ਘਰੇ। ਤੇ ਬਸ ਹੁਣ ਕੱਪੜੇ ਕੁੱਪੜੇ ਲਾ ਕੇ ਫੇਰ ਮਿਲਦਾ ਤੁਹਾਨੂੰ। ਬਾਕੀ ਦਾ ਵਲੌਗ ਬਾਅਦ ਕੰਟੀਨਿਊ ਕਰਾਂਗੇ।
ਚਿੱਲ ਵਾਲਾ ਜਾਨਵਰ।
ਤੇ ਬਾਕੀ ਇਹ ਵੀ ਅੱਜ ਵੀਡੀਓ ਬਣੀ ਆ, ਇਹਦੇ ਵਿੱਚ ਪੂਰਾ ਚਿੱਲ ਹੀ ਹੋਇਆ ਦੇ ਅੰਗੂਸਨ ਦੀ ਗੱਲ ਹੁਣ ਚਿੱਲ ਹੀ ਹੋਇਆ ਕੰਮ ਜਿੱਦਾਂ ਇਹ ਕਰਦਾ ਹੁੰਦਾ। ਤੇ ਪੂਰੇ ਮਤਲਬ ਵੀ ਵਧੀਆ ਬਣੀ ਵੀਡੀਓ, ਪੂਰੀ ਕਮੇਡੀ ਆ, ਸਭ ਕੁਝ ਇਹਦੇ ਵਿੱਚ ਹੈਗਾ ਵਾ। ਤੁਸੀਂ ਜਾ ਕੇ ਆ ਡਿਸਕ੍ਰਿਪਸ਼ਨ ਵਿੱਚ ਲਿੰਕ ਲਾ ਦੂੰਗਾ ਵੀਡੀਓ ਦਾ, ਜਾ ਕੇ ਤੁਸੀਂ ਚੈੱਕ ਕਰ ਲਿਓ, ਨਾਲ ਦੱਸਿਓ ਕਿੱਦਾਂ ਦੀ ਬਣੀ ਆ।
ਸਾਨੂੰ ਤੇ ਲੱਗ ਸਾਨੂੰ ਤੇ ਲੱਗੀ ਪਹਿਲਾਂ ਨਾਲੋਂ ਵੀ ਵਧੀਆ ਏ, ਮਤਲਬ ਪਹਿਲੀਆਂ ਤਿੰਨਾਂ ਵੀਡੀਓ ਨਾਲੋਂ ਮੈਨੂੰ ਤੇ ਵਧੀਆ ਲੱਗੀ। ਬਾਕੀ ਇਹਨੂੰ ਪੁੱਛੋ ਕੀ ਹੋ ਜੇ।
ਦੱਸੋ ਕਿੱਦਾਂ ਦੀ ਬਣੀ ਹੋਊਗੀ।
ਇਹ ਉਹਦੇ ਨੂੰ ਜ਼ਿਆਦੀ ਘੈਂਟ ਬਣਾਈਆਂ ਜਿਹੜੀਆਂ ਪਹਿਲੀਆਂ ਤਿੰਨ ਪਾਈਆਂ, ਉਹਦੇ ਤੋਂ ਵੀ ਆਪਣੇ ਨੂੰ ਕੋਸ਼ਿਸ਼ ਪੂਰੀ ਜਾਨ ਪਾਈ ਵੀਡੀਓ 'ਚ। ਬਾਕੀ ਤੁਸੀਂ ਦੱਸ ਦਿਓ, ਪਰ ਪੂ- ਉਹਨਾਂ ਨੂੰ ਵਿਧੀ- ਵਧੀਆ ਹੀ ਬਣਾਈ, ਇੰਨਾ ਮੈਂ ਕਹਿ ਸਕਦਾ।
ਹੂੰ
ਉਹਨਾਂ ਨੂੰ ਜ਼ਿਆਦੀ ਆ।
ਹਾਂ, ਚਲੋ ਠੀਕ ਆ, ਮੈਂ ਹੁਣ ਕੱਪੜੇ ਕੁੱਪੜੇ ਲਾ ਕੇ ਦੂਜੇ ਪਾ ਕੇ ਚੇਂਜ ਕਰਕੇ ਮਿਲਦਾ, ਕਿਉਂ ਕੱਲ ਮੈਂ ਜਾਣਾ ਮਾੜਾ ਜਿਹਾ ਅੰਮ੍ਰਿਤਸਰ, ਮੈਂ ਤੇ ਹੁਸਨ ਨੇ, ਤੇ ਫੇਰ ਇਹੋ ਕੱਪੜੇ ਪਾ ਲਾਂਗੇ।
ਹੋ ਜਾਣਾ।
ਤੇ ਚਲੋ ਠੀਕ ਆ, ਮਿਲਦਾ ਤੁਹਾਨੂੰ ਬਾਅਦ ਚ, ਮੈਂ ਨਾਲੇ ਫੋਨ ਚਾਰਜ ਕਰ ਲਈਏ। ਸੋ ਗਾਇਸ, ਹੁਣ ਖਾ ਕੇ ਡਿਆ ਜਲੇਬ ਆ, ਖਾਲਾ ਆਵੇ ਰਹਿ ਗਈ, ਭੱਜ ਗਿਆ, ਆ ਹੋ ਗਿਆ, ਹੋ ਜਾਂਦਾ ਜੀ ਜਲੇਬ ਖਾਂਦਾ ਸੀ।